ਜਿਵੇਂ ਜਲੰਧਰ ਖਾਂ ਗਿਆ ਸੀ ਨਾ, ਜਲੰਧਰ ਖਾਂ ਜਿਹਦੇ ਨਾਂ ਤੇ ਹੁਣ ਜਲੰਧਰ ਸ਼ਹਿਰ ਬਣਿਆ। ਪਹਿਲਾਂ ਬਾਦਸ਼ਾਹ ਹੁੰਦਾ ਸੀ ਜਲੰਧਰ ਖਾਂ, ਉਹਦੇ ਔਲਾਦ ਨਹੀਂ ਸੀ ਹੁੰਦੀ। ਬੜੇ ਪੀਰਾਂ ਫਕੀਰਾਂ ਕੋਲ ਗਿਆ, ਕਿਤੋਂ ਵੀ ਕੋਈ ਖੈਰ ਨਾ ਪਈ। ਫਿਰ ਕਿਸੇ ਨੇ ਦੱਸਿਆ ਵੀ ਤੂੰ ਰਾਮਦਾਸ ਚੱਕ ਜਾ, ਧੰਨ ਗੁਰੂ ਰਾਮਦਾਸ ਮਹਾਰਾਜ ਦੀ ਨਗਰੀ 'ਚ ਜਾ, ਤੈਨੂੰ ਉੱਥੋਂ ਕਿਰਪਾ ਹੋ ਸਕਦੀ ਹੈ। ਸਾਈਂ ਮੀਆਂ ਮੀਰ ਕੋਲ ਵੀ ਗਏ ਪਹਿਲਾਂ। ਸਾਈਂ ਮੀਆਂ ਮੀਰ ਕੋਲੇ ਜਾ ਕੇ ਕਹਿੰਦੇ ਜੀ ਔਲਾਦ ਨਹੀਂ ਹੁੰਦੀ। ਸਾਈਂ ਮੀਆਂ ਮੀਰ ਆਖਣ ਲੱਗੇ, ਕਹਿੰਦਾ ਵੀ ਮੇਰੀ ਪੱਥਰ ਤੇ ਲਕੀਰ ਹੈ, ਤੇਰੇ ਘਰ ਔਲਾਦ ਹੋ ਹੀ ਨਹੀਂ ਸਕਦੀ, ਤੇਰੇ ਘਰ ਔਲਾਦ ਨਹੀਂ ਹੋ ਸਕਦੀ। ਅੱਛਾ, ਕਿਸੇ ਨੇ ਦੱਸਿਆ ਵੀ ਤੁਸੀਂ ਰਾਮਦਾਸ ਚੱਕ ਜਾਓ, ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਨਗੇ। ਗਏ, ਉਦੋਂ ਸਰੋਵਰ ਦੀ, ਅੰਮ੍ਰਿਤ ਸਰੋਵਰ ਦੀ ਕਾਰ ਸੇਵਾ ਚੱਲ ਰਹੀ ਸੀ। ਬਾਬਾ ਬੁੱਢਾ ਸਾਹਿਬ ਜੀ ਸਾਹਮਣੇ ਬੈਠੇ ਸੀ। ਬਾਬਾ ਬੁੱਢਾ ਸਾਹਿਬ ਜੀ ਨੇ ਮਸਤਕ ਪੜ੍ਹ ਲਿਆ ਵੀ ਬਾਦਸ਼ਾਹ ਆਇਆ, ਉਦਾਸ ਹੈ, ਕੋਈ ਗੱਲ ਹੈ। ਅੱਛਾ ਜੀ, ਬਾਬਾ ਬੁੱਢਾ ਸਾਹਿਬ ਜੀ ਆਖਣ ਲੱਗੇ, ਕਹਿੰਦੇ ਸਰੋਵਰ ਦੇ ਵਿੱਚੋਂ ਜਿਹੜਾ ਦੋ ਟੋਕਰੀਆਂ ਮਿੱਟੀ ਦੀਆਂ ਭਰ ਕੇ ਬਾਹਰ ਸਿੱਟੇਗਾ ਨਾ, ਉਹਦੇ ਦੋ ਪੁੱਤਰ ਹੋਣਗੇ। ਜਿਹੜਾ ਇੱਕ ਟੋਕਰੀ ਭਰ ਕੇ ਮਿੱਟੀ ਦੀ ਬਾਹਰ ਸਿੱਟੇਗਾ, ਉਹਦੇ ਇੱਕ ਪੁੱਤਰ। ਬਚਨ ਕਰਤਾ, ਪ੍ਰਭ ਜੀ ਵਸੈ ਸਾਧ ਕੀ ਰਸਨਾ। ਉਸ ਤੋਂ ਬਾਅਦ ਕਿਸੇ ਨੇ ਕਿਹਾ ਵੀ ਬਾਦਸ਼ਾਹ ਵੜ ਜਾ ਵਿੱਚ, ਮਿੱਟੀ ਦੀ ਟੋਕਰੀ ਚੱਕ ਤੇ ਬਾਹਰ ਸਿੱਟ ਦੇ। ਕਹਿੰਦਾ ਵੀ ਨਾ, ਮੇਰੇ ਕੱਪੜੇ ਲਿਬੜ ਜਾਣਗੇ। ਕਹਿੰਦੇ ਫਿਰ ਪੁੱਤਰ ਨਹੀਂ ਚਾਹੀਦਾ? ਕਹਿੰਦਾ ਜੀ ਚਾਹੀਦਾ। ਜੇ ਕਹਿੰਦੇ ਪੁੱਤਰ ਚਾਹੀਦਾ, ਫਿਰ ਤੂੰ ਟੋਕਰੀ ਸਿੱਟ ਬਾਹਰ ਮਿੱਟੀ ਦੀ ਭਰ ਕੇ। ਦੋ ਟੋਕਰੀਆਂ ਬਾਦਸ਼ਾਹ ਨੇ ਸਿੱਟੀਆਂ, ਇੱਕ ਟੋਕਰੀ ਮਿੱਟੀ ਦੀ ਭਰ ਕੇ ਬਾਹਰ ਉਹਦੀ ਰਾਣੀ ਨੇ ਸਿੱਟੀ। ਜਲੰਧਰ ਖਾਨ ਦੇ ਪਹਿਲਾਂ ਦੋ ਪੁੱਤਰਾਂ ਨੇ ਜਨਮ ਲਿਆ, ਉਸ ਤੋਂ ਬਾਅਦ ਇੱਕ ਧੀ ਨੇ ਜਨਮ ਲਿਆ। ਕਿਸੇ ਨੇ ਦੱਸਿਆ ਸਾਈਂ ਮੀਆਂ ਮੀਰ ਨੂੰ ਵੀ ਤੂੰ ਬੜਾ ਵੱਡਾ ਫਕੀਰ ਬਣਿਆ ਫਿਰਦਾ, ਉਹ ਵੇਖ ਉੱਥੇ ਜਾ ਕੇ ਜਲੰਧਰ ਖਾਂ ਦੇ ਰਾਜ ਮਹਿਲ ਦੇ ਵਿੱਚ, ਉੱਥੇ ਤੇ ਦੋ ਪੁੱਤਰਾਂ ਨੇ ਪਹਿਲਾਂ ਜਨਮ ਲਿਆ ਤੇ ਹੁਣ ਇੱਕ ਧੀ ਨੇ ਜਨਮ ਲਿਆ, ਤੂੰ ਜਾ ਕੇ ਵੇਖ। ਦੇਖਿਆ, ਉਹ ਕਹਿੰਦਾ ਮੈਨੂੰ ਵੀ ਇਹੋ ਜਿਹਾ ਗੁਰੂ ਮਿਲਾ ਦਿਓ ਵੀ ਮੇਰੇ ਤੇ ਵੀ ਕਿਰਪਾ ਹੋ ਜਾਵੇ। ਜਲੰਧਰ ਖਾਂ ਕਿਹੜੇ ਤੂੰ ਗੁਰੂ ਕੋਲ ਗਿਆ ਸੀ? ਫੇਰ ਕਹਿੰਦੇ ਬਈ ਉੱਥੋਂ ਮਹਾਰਾਜ ਨਾਲ ਮੁਲਾਕਾਤ ਕਰਵਾਈ, ਮਹਾਰਾਜ ਦੇ ਦਰਸ਼ਨ ਕਰਵਾਏ। ਫਿਰ ਦੇਖੋ ਕਿੰਨਾ ਪਿਆਰ ਬਣਿਆ। ਸਾਈਂ ਮੀਆਂ ਮੀਰ ਨੇ ਦਰਬਾਰ ਸਾਹਿਬ ਦੀ ਨੀਂਹ ਰੱਖੀ। ਪਹਿਲੇ ਗ੍ਰੰਥੀ ਬਾਬਾ ਬੁੱਢਾ ਜੀ ਨੂੰ ਬਣਾਇਆ। ਪਹਿਲਾ ਹੁਕਮਨਾਮਾ ਦੇਖੋ ਆਇਆ, ਫਿਰ ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਇਹ ਤੇ ਗੁਰੂ ਮਹਾਂਪੁਰਖਾਂ ਦੀ ਕਿਰਪਾ ਹੁੰਦੀ ਹੈ, ਧਰਤੀ ਦੇ ਵੀ ਭਾਗ ਹੁੰਦੇ ਨੇ ਭਾਈ। ਇਸ ਕਰਕੇ ਸਤਿਗੁਰਾਂ ਨੂੰ ਬੇਨਤੀ ਕਰੋ, ਮਹਾਰਾਜ ਸਾਡੀ ਝੋਲੀ ਵਿੱਚ ਵੀ ਨਾਮ ਬਾਣੀ ਦੇ ਖਜ਼ਾਨਿਆਂ ਵਿੱਚੋਂ ਨਿਤਨੇਮ ਦੀਆਂ ਦਾਤਾਂ ਬਖਸ਼ਿਸ਼ ਕਰੋ।